ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਲੰਗਰ ਮਾਤਾ ਖੀਵੀ ਜੀ, ਜੋ ਹਮੇਸ਼ਾ ਹੀ ਲੋੜਵੰਦਾਂ ਦੀ ਸਹਾਇਤਾ ਲਈ ਤਤਪਰ ਰਹਿੰਦਾ ਹੈ ਅਤੇ ਇੱਥੇ ਚੌਵੀ ਘੰਟੇ ਹੀ ਲੰਗਰ ਦੀ ਸੇਵਾ ਵੀ ਚੱਲਦੀ ਰਹਿੰਦੀ ਹੈ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋੜਵੰਦ ਪ੍ਰਾਣੀ ਇੱਥੋਂ ਲੰਗਰ ਛਕਦੇ ਨੇ। ਅੱਜ ਕੈਪਟਨ ਧਰਮ ਸਿੰਘ ਗਿੱਲ, ਰਵਿੰਦਰ ਸਿੰਘ ਬੁਗਰਾ ਅਤੇ ਉਹਨਾਂ ਦੀ ਟੀਮ ਮੈਡਮ ਰਮਿੰਦਰ ਕੌਰ ਬਰਾੜ, ਰਿਟਾਇਰਡ ਬੈਂਕ ਮੈਨੇਜਰ ਦੇ ਘਰ ਵਿੱਚ ਇੱਕ ਸੁੱਕੇ ਦਰਖਤ ਦੀ ਲੱਕੜ ਲੈਣ ਵਾਸਤੇ ਪਹੁੰਚੇ ਅਤੇ ਆਓ ਜਾਣਦੇ ਹਾਂ ਉਹਨਾਂ ਨੇ ਹੋਰ ਕੀ ਕਿਹਾ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਭੈਣ ਜੀ ਰਮਿੰਦਰ ਕੌਰ, ਮੈਨੇਜਰ ਬੈਂਕ ਰਿਟਾਇਰਡ, ਇਹਨਾਂ ਦੇ ਘਰ ਆਏ ਹਾਂ ਔਰ ਇਹਨਾਂ ਦੇ ਘਰ ਜੋ ਇੱਕ ਦਰਖਤ ਸੀ ਉਹ ਸੁੱਕ ਗਿਆ ਔਰ ਇਹਨਾਂ ਨੇ ਕਿਹਾ ਸੀ ਵੀ ਮਾਤਾ ਖੀਵੀ ਦੇ ਬਾਲਣ ਵਾਸਤੇ ਤੁਸੀਂ ਲੈ ਜਾਓ। ਅੱਜ ਮੈਂ ਸਾਰੇ ਸੇਵਾਦਾਰਾਂ ਨੂੰ ਲੈ ਕੇ, ਉੱਧਰ ਘੁਮਾ ਲਿਆ ਕਰੋ ਮਾੜੀ ਜਿਹੀ ਉੱਧਰ, ਸਾਰੇ ਸੇਵਾਦਾਰਾਂ ਨੂੰ ਲੈ ਕੇ ਉਹ ਲੱਕੜ ਅਸੀਂ ਪੁੱਟਣ ਵਾਸਤੇ ਆ ਰਹੇ ਹਾਂ ਤੇ ਉਹ ਸੇਵਾਦਾਰ ਕੰਮ ਕਰੀ ਜਾਂਦੇ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਸਮੇਂ-ਸਮੇਂ ਸਿਰ ਇੱਥੇ ਜੋ ਲੱਗੀਆਂ ਹੋਈਆਂ ਸਬਜ਼ੀਆਂ, ਭਾਜੀਆਂ, ਨਿੰਬੂ ਹੈ, ਜੇ ਬੈਂਗਣਾਂ ਦੀ ਸਬਜ਼ੀ ਹੈ, ਹੋਰ ਵੀ ਸਬਜ਼ੀਆਂ ਹੈ, ਸਮੇਂ-ਸਮੇਂ ਸਿਰ ਇਹ ਉਸ ਭੇਜਦੇ ਰਹਿੰਦੇ ਹਨ। ਔਰ ਅੱਜ ਤੋਂ ਇਹਨਾਂ ਨੇ ਅ, ਦੁੱਧ ਦੀ ਸੇਵਾ ਲਾਈ ਹੈ। ਸਾਡੇ ਦੁੱਧ ਵਾਲੇ ਜਿਹੜੇ ਸੇਵਾਦਾਰ ਦੁੱਧ ਲੈਣ ਆਉਂਦੇ ਆ, ਸਾਰੀਆਂ ਡੇਅਰੀਆਂ ਤੋਂ ਲੈਂਦੇ ਨੇ, ਤੇ ਉਹ ਵੀ ਅੱਜ ਇਹਨਾਂ ਨੇ ਦੁੱਧ ਅੱਜ ਤੋਂ ਸ਼ੁਰੂ ਕੀਤਾ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸੋ ਇਸੇ ਤਰੀਕੇ ਨਾਲ ਜੋ ਵੀ ਦਰਖਤ ਕੋਈ ਘਰ ਵਾਲਿਆਂ ਵੱਲੋਂ ਇੱਥੇ ਦਾਨ ਕੀਤਾ ਜਾਂਦਾ ਹੈ, ਉਹ ਸਾਡੇ ਸੇਵਾਦਾਰ ਪੁੱਟ ਕੇ ਲਿਆਉਂਦੇ ਹਨ। ਔਰ ਲੰਗਰ ਮਾਤਾ ਖੀਵੀ ਜੀ ਵਿਖੇ ਰੋਜ਼ਾਨਾ ਹੀ ਪੰਦਰਾਂ ਤੋਂ ਵੀਹ ਕੁਇੰਟਲ ਲੱਕੜ ਲੱਗਦੀ ਹੈ ਔਰ ਅੱਠ ਤੋਂ ਦਸ ਸਾਡੇ ਕੋਲ ਜੋ ਹੈ ਉਹ ਗੈਸ ਸਿਲੰਡਰ ਲੱਗਦੇ ਹਨ, ਜਿਹਦੀ ਵਜ੍ਹਾ ਨਾਲ ਲੰਗਰ ਪੱਕ ਕੇ ਤਿਆਰ ਹੁੰਦਾ ਹੈ। ਅ, ਲੰਗਰ ਮਾਤਾ ਖੀਵੀ ਜੀ ਵਿਖੇ ਲੰਗਰ ਛਕਣ ਵਾਲਿਆਂ ਦੀ ਤਾਦਾਦ ਜੋ ਹੈ ਅ, ਦਸ ਤੋਂ ਬਾਰਾਂ ਹਜ਼ਾਰ ਵੀ ਹੋ ਜਾਂਦੀ ਹੈ, ਕਈ ਵਾਰੀ ਜ਼ਿਆਦਾ ਵੀ ਹੋ ਜਾਂਦੀ ਹੈ, ਕਿਉਂਕਿ ਉੱਥੇ ਐਕਸੀਡੈਂਟ ਕੇਸ, ਡਿਲੀਵਰੀ ਕੇਸਿਸ ਔਰ ਉਸ ਤੋਂ ਬਾਅਦ ਜੋ ਪੋਸਟਮਾਰਟਮ ਵਾਲੇ ਹੈ, ਉਸ ਤੋਂ ਬਾਅਦ ਜੋ ਅ, ਲੋੜਵੰਦ ਆ ਉੱਥੇ ਆਉਂਦੇ ਹਨ। ਸਾਰੀ ਦਿਹਾੜੀ, ਮਤਲਬ ਚੌਵੀ ਘੰਟੇ ਸਾਰੀਆਂ ਸੇਵਾਵਾਂ ਉੱਥੇ ਚੱਲਦੀਆਂ ਹਨ ਤੇ ਉਹ ਇਸੇ ਤਰੀਕੇ ਨਾਲ ਪੂਰੀਆਂ ਹੋ ਰਹੀਆਂ ਹਨ ਕਿ ਸਮੇਂ-ਸਮੇਂ ਸਿਰ ਸਾਰੇ ਹੀ ਅ, ਜੋ ਸੇਵਾਦਾਰ ਜੁੜੇ ਹਨ, ਸਮੇਂ-ਸਮੇਂ ਸਿਰ ਸੇਵਾ ਕਰਦੇ ਹਨ, ਜਿਹਦੀ ਵਜ੍ਹਾ ਨਾਲ ਸਾਰਾ ਕੰਮ ਹੋਣਾ ਸੰਭਵ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਦਾ ਗਜਾਨਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।